ਜਦੋਂ ਸਕੂਲ 'ਚ ਹੁੰਨੇ ਆ, ਉਦੋਂ ਲੱਗਦਾ ਹੈ ਆਪਣਾ ਟਾਈਮ ਆਏਗਾ। ਕਾਲਜ ਪਾਸ ਕਰਕੇ ਲੱਗਦਾ ਹੈ ਆਪਣਾ ਟਾਈਮ ਆਏਗਾ। 30 ਸਾਲ ਦੇ ਹੋ ਜਾਣ ਤੋਂ ਬਾਅਦ ਵੀ ਇਨਸਾਨ ਨੂੰ ਲੱਗਦਾ ਹੈ ਆਪਣਾ ਟਾਈਮ ਆਏਗਾ। 40 ਟੱਪ ਕੇ ਇੱਕ ਉਮੀਦ ਰਹਿੰਦੀ ਹੈ ਕਿ ਚਲੋ ਬੱਚੇ ਵੱਡੇ ਹੋ ਜਾਣਗੇ, ਆਪਣੇ ਆਪਣੇ ਕੰਮਾਂ 'ਚ ਲੱਗ ਜਾਣਗੇ, ਫੇਰ ਆਪਣਾ ਟਾਈਮ ਆਏਗਾ। 50 ਪਾਰ ਕਰਨ ਤੋਂ ਬਾਅਦ ਬੱਚੇ ਵੱਡੇ ਵੀ ਹੋ ਚੁੱਕੇ ਹੁੰਦੇ ਨੇ, ਉਹਨਾਂ ਦੀ ਸ਼ਾਦੀ ਵੀ ਹੋ ਜਾਂਦੀ ਹੈ, ਆਪਣੇ ਪੈਰਾਂ ਤੇ ਖੜੇ ਹੋ ਜਾਂਦੇ ਨੇ। ਇਨਸਾਨ ਨੇ ਸੋਚਿਆ ਹੁੰਦਾ ਹੈ ਫੇਰ ਜ਼ਿੰਮੇਵਾਰੀਆਂ ਤੋਂ ਮੁਕਤ ਹੋ ਕੇ ਥੋੜਾ ਘੁੰਮਾਂ ਫਿਰਾਂਗੇ, ਆਪਣੀ ਪਸੰਦ ਦਾ ਖਾਣਾ ਖਾਵਾਂਗੇ, ਵਧੀਆ ਵਧੀਆ ਕੱਪੜੇ ਪਹਿਨਾਂਗੇ। ਪਰ ਆਪਣਾ ਟਾਈਮ ਆਉਂਦਾ ਹੀ ਨਹੀਂ। ਸਾਰੀ ਜਮ੍ਹਾਂ ਪੂੰਜੀ ਬੱਚਿਆਂ ਦੀ ਪੜ੍ਹਾਈ ਲਿਖਾਈ ਤੇ ਵਿਆਹਾਂ ਤੇ ਲੱਗ ਚੁੱਕੀ ਹੁੰਦੀ ਹੈ। ਬੱਚਿਆਂ ਤੋਂ ਕੁਝ ਮੰਗਣ ਦੀ ਹਿੰਮਤ ਹੀ ਨਹੀਂ ਪੈਂਦੀ, ਕਿਉਂਕਿ ਬੱਚੇ ਵੀ ਜੱਦੋ-ਜਹਿਦ ਕਰ ਰਹੇ ਹੁੰਦੇ ਨੇ ਆਪਣਾ ਟਾਈਮ ਲੈ ਕੇ ਆਉਣ ਲਈ। ਇਨਸਾਨ ਦੇ ਆਪਣੇ ਗੋਡੇ ਗਿੱਟੇ ਵੀ ਜਵਾਬ ਦੇ ਦਿੰਦੇ ਨੇ ਤੇ ਇੱਕ ਦਿਨ ਟਾਈਮ ਆ ਜਾਂਦਾ ਹੈ ਉੱਪਰ ਵਾਲੇ ਘਰ ਜਾਣ ਦਾ, ਪਰ ਇੱਥੇ ਆਪਣਾ ਟਾਈਮ ਨਹੀਂ ਆਉਂਦਾ। ਇਸ ਕਰਕੇ ਜ਼ਰੂਰੀ ਹੈ ਜਿਵੇਂ ਚੱਲ ਰਿਹਾ ਉਸ ਵਿੱਚੋਂ ਹੀ ਆਪਣਾ ਟਾਈਮ ਕੱਢੋ। ਬਿਨਾਂ ਕਾਰਨ ਵੀ ਥੋੜਾ ਖੁਸ਼ ਰਹਿ ਲਿਆ ਕਰੋ, ਨਹੀਂ ਤਾਂ ਸਾਰੇ ਚਾਅ ਅਰਮਾਨ ਧਰੇ ਦੇ ਧਰੇ ਰਹਿ ਜਾਣੇ ਨੇ। ਇਸ ਲਈ ਜ਼ਿੰਦਗੀ ਨੂੰ ਕੱਟੋ ਨਾ, ਥੋੜਾ ਜੀ ਵੀ ਲਓ।